ਬਿੱਲਾਹਿ ਮਿਨਸ਼ ਸ਼ੈਤਾਨਿਰ ਰਜੀਮ, ਬਿਸਮਿੱਲਾਹਿਰ ਰਹਿਮਾਨਿਰ ਰਹੀਮ। ਮੈਂ ਮੁਹੰਮਦ ਫੈਸਲ, ਸਮਾਜਸੇਵੀ। ਅੱਜ ਮੈਂ ਤੁਹਾਡੇ ਸਾਹਮਣੇ, ਅੱਜ ਤਰੀਕ ਹੈਗੀ 10 ਤਰੀਕ, 9ਵਾਂ ਮਹੀਨਾ 2025 ਔਰ ਟਾਈਮ ਹੋ ਗਿਆ 10 ਵੱਜ ਕੇ 18 ਮਿੰਟ। तू इधर उधर की बात ना कर, तू इधर उधर की बात ना कर, मुझे ये बता काफिला क्यों और कैसे लुटा। मुझे रहज़नों से शिकायत नहीं है, सवाल तेरी रहबरी का है। ਮੈਂ ਉਰੇ ਦੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇਹ ਰੋਡ ਆ ਜਿਹੜਾ ਇਸ ਵਕਤ ਮੈਂ ਖੜਾ, ਇਹ ਮੇਨ ਰੋਡ ਆ ਸ਼ਹਿਰ ਮਲੇਰਕੋਟਲੇ ਦਾ, ਜ਼ਿਲ੍ਹੇ ਮਲੇਰਕੋਟਲੇ ਦਾ। ਇਹ ਸਟੇਡੀਅਮ ਗਰਾਊਂਡ ਤੋਂ ਲੈ ਕੇ, ਬੱਸ ਸਟੈਂਡ ਤੋਂ ਲੈ ਕੇ, ਉਸ ਤੋਂ ਬਾਅਦ ਇਧਰੋਂ ਸੱਠੇ ਬਾਜ਼ਾਰ ਰਵਿਦਾਸ ਮੰਦਿਰ ਤੋਂ ਲੈ ਕੇ ਇਸ ਰੋਡ ਦਾ ਬਿਲਕੁਲ ਹੀ ਬੁਰਾ ਹਾਲ ਹੋਇਆ ਪਿਆ। ਔਰ ਇਹ ਰੋਡ ਜਾਂਦਾ ਠੰਡੀ ਸੜਕ ਐਸਡੀਐਮ ਦੀ ਕੋਠੀ ਤੱਕ। ਔਰ ਰਸਤੇ ਦੇ ਵਿੱਚ ਆਈਲੈਟ ਸੈਂਟਰ ਪੈ ਰਹੇ ਨੇ, ਦੇਖੋ ਤੁਹਾਡੇ ਸਾਹਮਣੇ ਆਈਲੈਟ ਸੈਂਟਰ ਨੇ ਔਰ ਸਟੇਡੀਅਮ ਗਰਾਊਂਡ ਆ ਜਿੱਥੇ ਬੱਚੇ ਖੇਲਣ ਆਉਂਦੇ ਨੇ। ਡਾਕਟਰ ਅਟਲ ਦੀ ਕੋਠੀ ਆ ਔਰ ਡਾਕਟਰ ਗੁਰਵਿੰਦਰ ਸਾਹਿਬ ਦੀ ਕੋਠੀ ਆ। ਯਾਰ, ਘੱਟੋ ਘੱਟ ਸ਼ਹਿਰ ਦੇ 3.75 ਸਾਲ ਹੋ ਗਏ, ਕੋਈ ਤਾਂ ਕੰਮ ਚੱਜ ਦਾ ਕਰੋ। ਸਾਰਾ ਸ਼ਹਿਰ ਟੁੱਟਿਆ ਪਿਆ। ਇਹ ਰੋਡ ਕੋਲੇ ਮੈਂ ਇਸ ਕਰਕੇ ਆਇਆ ਵੀ ਇਹ ਰੋਡ ਬਿਲਕੁਲ ਹੀ ਖਸਤਾ ਹਾਲਤ ਦਾ ਹੋਇਆ ਪਿਆ। ਈਦਗਾਹ ਰੋਡ ਔਰ ਕੇਹਲੋਂ ਗੇਟ ਰੋਡ ਔਰ ਸਾਰਾ ਇਹ ਰੋਡ ਅੱਡੇ ਅੱਡੇ ਟੋਹਣੇ ਹੋਏ ਪਏ ਨੇ। ਰਵਿਦਾਸ ਮੰਦਿਰ ਸੱਠੇ ਬਾਜ਼ਾਰ ਕੋਲੇ ਜਾ ਕੇ ਦੇਖੋ ਤੁਸੀਂ, ਕਿੱਡੇ ਕਿੱਡੇ ਟੋਏ ਹੋਣੇ ਪਏ ਨੇ। ਮੁਹੰਮਦੀ ਮਸਜਿਦ ਬੱਸ ਸਟੈਂਡ ਕੋਲੇ, ਹਨੂਮਾਨ ਮੰਦਿਰ ਕੋਲੇ, ਸਰਹੰਦੀ ਗੇਟ, ਆਪਣੇ ਸਰਹੰਦੀ ਗੇਟ ਤੋਂ ਲੈ ਕੇ ਮਸਜਿਦ ਫਰਾਜ ਅਲੀ ਖਾਂ, ਕਲੱਬ ਚੌਂਕ, ਇਹ ਸਾਰਾ ਰੋਡ ਟੁੱਟਿਆ ਔਰ ਘਟੀਆ ਹੋਇਆ ਪਿਆ। ਅਸੀਂ ਪ੍ਰਸ਼ਾਸਨ ਨੂੰ ਰਿਕੁਐਸਟ ਔਰ ਸ਼ੇਅਰ ਕਰਦੇ ਹਾਂ ਤਾਂ ਕਿ ਕੋਈ ਆਟੋ, ਕੋਈ ਬੱਚਿਆਂ ਦੀ ਬੱਸ ਨਾ ਉਲਟ ਜਾਵੇ, ਕੋਈ ਬੱਚਿਆਂ ਨੂੰ ਜਾਨੀ ਨੁਕਸਾਨ ਨਾ ਹੋਵੇ। ਅਲ-ਫਲਾਹ ਸਕੂਲ ਵੀ ਇੱਧਰ ਹੀ ਪੈਂਦਾ, ਇਸ ਕਰਕੇ ਬੱਚਿਆਂ ਦੀਆਂ ਬੱਸਾਂ ਜਾਂਦੀਆਂ, ਛੋਟੇ ਬੱਚਿਆਂ ਦੀਆਂ। ਤੁਸੀਂ ਪ੍ਰਸ਼ਾਸਨ ਕਿਸ ਬਾਤ ਦਾ ਇੰਤਜ਼ਾਰ ਕਰ ਰਹੇ ਹੋ ਵੀ ਕੋਈ ਵੜੂਗਾ ਤਾਂ ਪ੍ਰਸ਼ਾਸਨ ਉੱਠੂਗਾ? ਜੇ ਜਾਨਾਂ ਜਾਣਗੀਆਂ ਬੱਚਿਆਂ ਦੀਆਂ ਤਾਂ ਪ੍ਰਸ਼ਾਸਨ ਉੱਠੂਗਾ? ਕਿੰਨੀਆਂ ਕੁ ਵੀਡੀਓ ਪਾਈ ਜਾਈਏ? ਆਹ ਰਾਏਕੋਟ ਰੋਡ ਦੀ ਵੀਡੀਓ ਪਾਈ ਸੀ, ਕੁਝ ਬੰਦਿਆਂ ਨੇ ਸਲਵਾਰ ਕੁੜਤੇ ਪਾ ਕੇ ਉੱਥੇ ਲੱਡੂ ਵੰਡੇ ਥੇ। ਉਹ ਭਾਈ, ਉਹ ਤਾਂ ਰੋਡ ਬਣ ਗਿਆ ਥਾ। ਇਸ ਤੋਂ ਬਾਅਦ ਵੀ ਹੋਰ ਵੀ ਰੋਡ ਨੇ ਸ਼ਹਿਰ ਦੇ ਜੇ ਟੁੱਟੇ ਪਏ ਨੇ। ਜੇ ਲੋਕਾਂ ਦੇ ਕੰਮ ਕਰਨੇ ਨੇ, ਜੇ ਲੋਕਾਂ ਦੇ ਨਾਲ ਖੜਨਾ, ਤਾਂ ਲੋਕਾਂ ਦੇ ਆਪੋਜੀਸ਼ਨ ਦਾ ਰੋਲ ਅਦਾ ਕਰਨਾ ਪੈਂਦਾ। ਖਾਲਾ ਦਾ ਬਾੜਾ ਨਹੀਂ, ਕਈ ਪਹਾੜਾਂ ਦੇ ਵਿੱਚ ਨਿਕਲ ਕੇ ਤਾਂ ਆਪੋਜੀਸ਼ਨ ਦਾ ਰੋਲ ਅਦਾ ਹੁੰਦਾ, ਕਈ ਬੰਦਿਆਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਕਿਤੇ ਜਾ ਕੇ ਭਾਗ ਲੱਗਦੇ ਨੇ, ਰੰਗ ਭਾਗ ਲੱਗਦੇ ਨੇ। ਦੇਖੋ, ਕੰਮ ਕਰਨਾ ਬਹੁਤ ਔਖੇ ਨੇ, ਲੋਕਾਂ ਦੀਆਂ ਲੱਤਾਂ ਖਿੱਚਣੀਆਂ ਆਸਾਨ ਨੇ। ਘੱਟੋ ਘੱਟ ਐਪਰੀਸ਼ੀਏਟ ਕਰਿਆ ਕਰੋ, ਕੰਮ ਕਰਿਆ ਕਰੋ ਲੋਕਾਂ ਦੇ। ਲੱਡੂ ਵੰਡਣ ਨਾਲ ਸੜਕਾਂ ਨਹੀਂ ਪੈਂਦੀਆਂ। ਇਸ ਕਰਕੇ ਲੋਕਾਂ ਦੇ ਕੰਮ ਕਰੋ। ਸੜਕਾਂ ਸਾਰੀਆਂ ਸਮਾਜ ਦੀਆਂ ਟੁੱਟੀਆਂ ਪਈਆਂ ਨੇ ਸ਼ਹਿਰ ਦੀਆਂ, ਸੀਵਰੇਜ ਸਿਸਟਮ ਫੇਲ ਹੋਇਆ ਪਿਆ। ਘੱਟੋ ਘੱਟ ਤੁਸੀਂ ਯਾਰ, ਘੱਟੋ ਘੱਟ ਲੋਕਾਂ ਦੇ ਕੰਮ ਤਾਂ ਕਰੋ। 3.75 ਸਾਲ ਹੋ ਗਏ। ਪਹਿਲੇ ਐਮਐਲਏ ਦੇਖ ਲਓ, 1947 ਤੋਂ ਲੈ ਕੇ 2021 ਤੱਕ ਕੋਈ ਉਹਨਾਂ ਨੂੰ ਪੁੱਛਦਾ ਨਹੀਂ ਹੈਗਾ ਐਮਐਲਏ ਨੂੰ। ਇਸ ਕਰਕੇ ਤੁਹਾਡਾ ਵੀ ਟਾਈਮ ਹੈ ਨਹੀਂ ਫਿਰ, ਇਸ ਕਰਕੇ ਤੁਹਾਡਾ ਵੀ ਟਾਈਮ, ਤੁਹਾਡੇ ਕੋਲ ਵੀ ਬਹੁਤ ਘੱਟ ਟਾਈਮ ਆ, ਸਵਾ ਸਾਲ ਰਹਿ ਗਿਆ। ਲੋਕਾਂ ਦੇ ਕੰਮ ਕਰੋ, ਲੋਕਾਂ ਨੂੰ ਅਵੇਅਰ ਕਰੋ, ਗਰੀਬਾਂ ਦੇ ਕੰਮ ਕਰੋ, ਸਰਕਾਰੀ ਹਸਪੀਟਲ ਦਾ ਕੰਮ ਕਰੋ, ਤਾਂ ਕਿ ਲੋਕਾਂ ਦਾ ਕੰਮ ਹੋ ਸਕੇ, ਗਰੀਬ ਜ਼ਿੰਦਗੀ ਵਧੀਆ ਜੀਣ। ਸ਼ਹਿਰ ਮਲੇਰਕੋਟਲੇ ਦੇ ਬੁਰਾ ਹਾਲ ਕਰਤਾ ਤੁਹਾਨੇ ਸ਼ਹਿਰ ਮਲੇਰਕੋਟਲੇ ਦਾ। ਜਿੱਥੇ ਦੇਖੋ ਪਾਣੀ ਖੜਾ, ਘੰਟਾ ਮੀਂਹ ਪੈ ਜਾਵੇ, ਸ਼ਹਿਰ ਸਾਰਾ ਬਲੌਕ ਹੋ ਕੇ ਰੱਖ ਦਿੰਦਾ। ਜੋ ਕੁਝ ਬੋਲਦਾ ਨਹੀਂ ਹੈਗਾ, ਇਹ ਗੱਲਾਂ 'ਚ ਧਿਆਨ ਨਹੀਂ ਹੈਗਾ, ਇਹ ਗੱਲਾਂ 'ਚ ਧਿਆਨ ਆ ਤੁਹਾਡਾ। ਉਹ ਅਵੈਸ ਕੰਨੀ ਚਲਿਆ ਗਿਆ, ਉਹ ਜਮੀਲੁਰ ਰਹਿਮਾਨ ਦੇ ਚਲਿਆ ਗਿਆ, ਉਹ ਜਾਹਿਦਾ ਸੁਲੇਮਾਨ ਕੰਨੀ ਚਲਿਆ ਗਿਆ, ਉਹ ਮੁਸਤਫਾ ਸਾਹਿਬ ਕੰਨੀ ਚਲਿਆ ਗਿਆ। ਬਸ ਤੁਹਾਡਾ ਇਹ ਗੱਲਾਂ ਦੇ ਵਿੱਚ ਧਿਆਨ ਆ ਵੀ ਉਹਦੀ ਉਹਦੇ ਨਾਲ ਫੋਟੋ ਆ ਗਈ। ਉਹ ਲੋਕਾਂ ਦੇ ਕੰਮ ਕਰੋ। ਇਹ ਦੇਖ ਲਓ, ਬੁਰਾ ਹਾਲ ਹੋਇਆ ਪਿਆ ਪਿਛਲੇ ਐਮਐਲਏਆਂ ਦਾ, ਕੋਈ ਪੁੱਛਦਾ ਤੱਕ ਨਹੀਂ ਉਹਨਾਂ ਨੂੰ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਵਕਤ ਤੋਂ ਬਚ ਜਾਓ। ਇਸ ਕਰਕੇ ਲੋਕ ਤੁਹਾਨੂੰ ਵੀ ਫੇਰ ਆਈਂ ਨਕਾਰ ਦੇਣਗੇ। ਬੁਰਾ ਹਾਲ ਹੋਇਆ ਪਿਆ, ਸਵਾ ਸਾਲ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਣਾ। ਸ਼ਹਿਰ ਦੇ ਕੰਮ ਕਰੋ ਔਰ ਈਦਗਾਹ ਦੇ ਕੰਮ ਕਰੋ ਔਰ ਲੋਕਾਂ ਦੇ ਕੰਮ ਕਰੋ, ਤਾਂ ਹੀ ਲੋਕਾਂ ਨੂੰ ਫਾਇਦਾ ਹੋਊਗਾ। ਗਰੀਬਾਂ ਦੇ ਕੰਮ ਕਰੋ। ਮੈਂ ਭਗਵੰਤ ਮਾਨ ਸਾਹਿਬ ਨੂੰ, ਸਾਡੇ ਚੀਫ ਮਿਨਿਸਟਰ ਸਾਹਿਬ ਨੂੰ ਇਹ ਰਿਕੁਐਸਟ ਔਰ ਗੁਜ਼ਾਰਿਸ਼ ਕਰਦਾ ਵੀ ਤੁਸੀਂ ਪੰਜ ਬੰਦਿਆਂ ਦੀ ਇੱਕ ਮੈਂਬਰੀ ਕਮੇਟੀ ਬਣਾ ਕੇ ਸ਼ਹਿਰ ਦੇ ਵਿੱਚ ਭੇਜੋ। ਹੋ ਸਕਦਾ ਮੈਂ ਝੂਠ ਬੋਲਦਾ ਹਾਂ, ਤੁਸੀਂ ਇਨਕੁਆਇਰੀ ਕਰਾ ਕੇ ਦੇਖੋ, ਸ਼ਹਿਰ ਸਾਰਾ ਟੁੱਟਿਆ ਪਿਆ, ਸੀਵਰੇਜ ਦਾ ਸਿਸਟਮ ਫੇਲ ਹੋਇਆ ਪਿਆ। 1 ਘੰਟਾ ਮੀਂਹ ਪੈ ਜਾਵੇ, ਸ਼ਾਮ ਤੱਕ ਮੀਂਹ ਨਹੀਂ, 12 ਘੰਟੇ ਬਾਰਿਸ਼ ਦਾ ਪਾਣੀ ਨਹੀਂ ਨਿਕਲਦਾ। ਲੋਕ ਬੁਰਾ ਹਾਲ ਹੋ ਜਾਂਦੇ ਨੇ, ਘਰਾਂ 'ਚ ਬੈਠ ਜਾਂਦੇ ਨੇ, ਕੰਮਕਾਰ ਠੱਪ ਹੋ ਜਾਂਦੇ ਨੇ ਲੋਕਾਂ ਦੇ। ਸੁਬਾਹ ਨੂੰ ਕਮਾ ਕੇ ਸ਼ਾਮ ਨੂੰ ਖਾਣ ਵਾਲੇ ਬੱਚੇ ਨੇ। ਲੋਕਾਂ ਦੇ ਕੰਮ ਕਰੋ, ਸ਼ਹਿਰ ਦੇ ਕੰਮ ਕਰੋ, ਤਾਂ ਹੀ ਲੋਕ ਅੱਗੇ ਨੂੰ ਤੁਹਾਨੂੰ ਵੋਟਾਂ ਪਾਉਣਗੇ, ਨਹੀਂ ਤਾਂ ਬਸ ਚੱਲਦੀ ਕਾ ਨਾਮ ਗਾੜੀ ਆ, ਠੀਕ ਆ ਨਾ? ਮੇਰਾ ਭਾਈ ਬਣ ਕੇ ਸ਼ਹਿਰ ਦੇ ਲੋਕਾਂ ਦੇ ਕੰਮ ਕਰੋ, ਤਾਂ ਕਿ ਲੋਕਾਂ ਨੂੰ ਫਾਇਦਾ ਹੋਵੇ, ਤਾਂ ਕਿ ਮਲੇਰਕੋਟਲੇ ਦੇ ਵਿੱਚ ਅਮਨੋ ਅਮਾਨ ਹੋਵੇ, ਸ਼ਹਿਰ ਦਾ ਫਾਇਦਾ ਹੋਵੇ, ਤਾਂ ਕਿ ਸ਼ਹਿਰ ਲੋਕ ਖੁਸ਼ ਹੋਣ, ਠੀਕ ਆ ਨਾ? ਇਸ ਕਰਕੇ ਮੈਂ ਰਿਕੁਐਸਟ ਔਰ ਗੁਜ਼ਾਰਿਸ਼ ਕਰਨਾ ਸਾਡੇ ਭਗਵੰਤ ਮਾਨ ਸਾਹਿਬ ਨੂੰ, ਜੇ ਸਾਡੇ ਹਰਮਨ ਪਿਆਰੇ ਚੀਫ ਮਿਨਿਸਟਰ ਨੇ ਵੀ, ਉਹਨਾਂ ਨੂੰ ਮੈਂ ਕਹਿਣਾ ਵੀ ਉਰੇ ਤੁਸੀਂ ਘੱਟੋ ਘੱਟ ਸ਼ਹਿਰ ਮਲੇਰਕੋਟਲੇ ਸਾਡੇ ਨੂੰ ਗੁਲਦਸਤਾ ਬਣਾ ਦਿਓ, ਸਮਾਰਟ ਸਿਟੀ ਬਣਾ ਦਿਓ। ਹਾਂ ਦਾ ਨਾਅਰਾ ਧਰਤੀ ਆ, ਉਰੇ ਲੋਕਾਂ ਨੇ ਹਾਂ ਦਾ ਨਾਅਰਾ ਮਾਰਿਆ ਹੋਇਆ ਉਰੇ ਲੋਕ, ਇਸ ਕਰਕੇ ਲੋਕਾਂ ਦੇ ਕੰਮ ਕਰੋ, ਠੀਕ ਹੈ ਜੀ। ਸਲਾਮ ਅਲੈਕਮ।